ਕਿਸਾਨ ਆਗੂ ਸ੍ਰੀ ਹਰਗੋਬਿੰਦਪੁਰ ਦੇ ਨੰਗਲ ਝੋੜ ਵਿਖੇ ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਧੱਕੇਸ਼ਾਹੀ ਅਤੇ ਲਾਠੀ ਚਾਰਜ ਦੇ ਖਿਲਾਫ ਦੋ ਵਜੇ ਦੇ ਕਰੀਬ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਫ਼ਤਰ ਮੂਹਰੇ ਪੱਕਾ ਮੋਰਚਾ ਲਗਾਉਣ ਜਾ ਰਹੇ ਸਨ ਕਿਸਾਨ। ਸੱਤ ਕਿਸਾਨ ਜ਼ਖਮੀ ਹੋਏ ਸਨ, ਜਿਨ੍ਹਾਂ ਦਾ ਮੁਫਤ ਇਲਾਜ ਅਤੇ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨੀ ਦਾ ਯੋਗ ਮੁਆਵਜ਼ਾ ਦੇਣ ਦੇ ਨਾਲ ਕਿਸਾਨ ਆਗੂ ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਦੇ ਦੋਸ਼ੀ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਮੰਗ ਵੀ ਕਰ ਰਹੇ ਸਨ। ਮੋਰਚੇ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਬੀਬੀਆਂ ਵੀ ਸ਼ਾਮਲ ਸਨ, ਜਦਕਿ ਉੱਘੇ ਕਿਸਾਨ ਆਗੂ ਸੁਖਵਿੰਦਰ ਸਿੰਘ ਚੌਟਾਲਾ ਵੀ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਭੈਣ ਜੀ, ਕੀ ਨਹੀਂ, ਤੁਸੀਂ ਬੋਲਣਾ ਹੀ ਹੈ ਬਸ। ਕੀ ਨਾਮ ਆ ਆਪਣਾ ਔਰ ਉਦੋਂ ਜਿਹੜੀ ਧੱਕੇ ਮੁੱਕੀ ਹੋਈ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਮੈਂ ਜ਼ਿਲ੍ਹਾ ਆਗੂ ਹਰਜੀਤ ਕੌਰ। ਧੱਕਾ ਮੁੱਕੀ ਤੇ ਇਹਨਾਂ ਨੇ ਬਿਲਕੁਲ ਨਿੰਦਨਯੋਗ ਜਿਹੜੀ ਇਹਨਾਂ ਨੇ ਕੀਤੀ। ਸਾਡੀਆਂ ਬੀਬੀਆਂ ਵੀ ਉੱਥੇ ਸੀਗੀਆਂ, ਸਾਡੇ ਵੀਰ ਵੀ ਉੱਥੇ ਸੀਗੇ, ਬਜ਼ੁਰਗ ਵੀ ਉੱਥੇ ਸੀ। ਇਹਨਾਂ ਨੇ ਨਾ ਬੀਬੀਆਂ ਵੇਖੀਆਂ, ਨਾ ਸਾਡੇ ਬਜ਼ੁਰਗ ਵੇਖੇ, ਨਾ ਸਾਡੇ ਬੱਚੇ ਵੇਖੇ। ਇਹਨਾਂ ਦੇ ਹੱਥ ਜੋ ਆਇਆ, ਛੇ ਛੇ ਫੁੱਟ ਤੋਂ ਸਾਡੇ ਵੀਰਾਂ ਨੂੰ ਵੀ ਇਹਨਾਂ ਨੇ ਮਤਲਬ ਥੱਲੇ ਸੁੱਟਿਆ ਜੀ।
ਕਿੰਨੇ ਕੁ ਕਿਸਾਨ ਪ੍ਰਭਾਵਿਤ ਹੋਏ ਉਹਦੇ ਨਾਲ?
ਸੱਤ ਕਿਸਾਨ ਤੇ ਜਿਹੜੇ ਆ ਉਹ ਜੇਰੇ ਇਲਾਜ ਆ।
ਤੇ ਅੱਜ ਘਰ ਬਾਰ ਛੱਡ ਕੇ ਆਏ ਹੋ, ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ, ਤੇ ਘਰ ਬਾਰ ਤੇ ਕੋਈ ਅਸਰ ਨਹੀਂ ਹੋਏਗਾ?
ਨਹੀਂ, ਸਾਡੇ ਘਰਾਂ ਬਾਰਾਂ ਤੇ ਕੋਈ ਅਸਰ ਨਹੀਂ। ਅਸੀਂ ਆਪਣੀ ਪੂਰੀ ਫੈਮਿਲੀ ਨਾਲ ਲੈ ਕੇ ਇੱਥੇ ਆਏ ਹੋਏ ਹਾਂ।
ਅੰਤ ਤੱਕ ਸਾਥ ਦੋਗੇ?
ਬਿਲਕੁਲ, ਅੰਤ ਤੱਕ ਸਾਥ ਦੇਵਾਂਗੇ ਜੀ।
ਅੱਜ ਅਸੀਂ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਜਬ- ਜ਼ਬਰ ਹੋ ਰਿਹਾ। ਸਾਡੇ ਕਿਸਾਨਾਂ ਦੀਆਂ ਪੈਲੀਆਂ, ਸਾਡੀਆਂ ਜ਼ਮੀਨਾਂ ਤੇ ਪੂਰਾ ਕਬਜ਼ਾ ਕਰ ਰਹੀਆਂ ਸਰਕਾਰਾਂ। ਅਸੀਂ ਆਪਣਾ ਹੱਕ ਲੈਣ ਵਾਸਤੇ ਕਿਸੇ ਵੀ ਹੱਦ ਤੱਕ ਪਹੁੰਚ ਸਕਦੇ ਹਾਂ। ਅਸੀਂ ਆਪਣਾ ਇੱਥੇ ਪੂਰਾ ਧਰਨਾ ਪੱਕਾ ਪੱਕੀ ਤੌਰ ਤੇ ਅਸੀਂ ਧਰਨੇ ਵਿੱਚ ਆਈਆਂ ਹਾਂ। ਹੁਣ ਅਸੀਂ ਆਪਣੇ ਘਰ ਬਾਰ ਦੀ ਸਾਨੂੰ ਕੋਈ ਪਰਵਾਹ ਨਹੀਂ ਆ। ਅਸੀਂ ਪੂਰਾ ਇਹਨਾਂ ਆਪਣੇ ਕਿਸਾਨ ਵੀਰਾਂ ਦਾ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ ਜਿੰਨਾ ਚਿਰ ਸਾਡੀ ਜ਼ਿੰਦਗੀ ਆ। ਜੇ ਸਾਨੂੰ ਇਹ ਹੱਕ ਨਾ ਦਿੱਤੇ ਤੇ ਅਸੀਂ ਦਿੱਲੀ ਤੱਕ ਵੀ ਕੂਚ ਕਰਾਂਗੇ।
ਬੀਬੀਆਂ ਭੈਣਾਂ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਇਹਦਾ ਕਰੋ ਸਿਆਪਾ, ਹਾਏ ਹਾਏ! ਭਗਵੰਤ ਮਾਨ ਮਰ ਗਿਆ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?
ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ, ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਉਹ ਕਰਦੇ ਆ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਬਿਨਾਂ ਪੈਸਾ ਦਿੱਤਿਆਂ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨਾਂ ਦਾ ਸਹੀ ਰੇਟ ਦੇਣਾ ਪਊ।
ਦੇਣਾ ਪਊ, ਦੇਣਾ ਪਊ।
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆ ਬਹੁਤ ਵੱਡਾ ਇਕੱਠ ਤੁਸੀਂ ਵੇਖ ਲਓ ਕੀਤਾ। ਇੱਥੇ ਦੇ ਡੀਸੀ ਦਫ਼ਤਰ ਸ਼ਾਂਤਮਈ ਢੰਗ ਨਾਲ ਹੀ ਜਾ ਕੇ ਧਰਨਾ ਲਾਉਣ ਜਾ ਰਹੇ ਹਾਂ, ਕਿਉਂਕਿ ਨੰਗਲ ਝੌਰ ਪਿੰਡ ਤੇ ਨਾਲ ਭਰਤ ਪਿੰਡਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਗਿਆਰਾਂ ਤਰੀਕ ਨੂੰ ਪੁਲਿਸ ਨੇ ਬਹੁਤ ਵੱਡਾ ਜ਼ਬਰ ਕੀਤਾ। ਸਾਢੇ ਚਾਰ ਵਜੇ ਪੁਲਿਸ ਆਈ ਆ, ਜਿਨ੍ਹਾਂ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ, ਔਰ ਉਹਨਾਂ ਨੂੰ ਚੁੱਕ ਚੁੱਕ ਕੇ ਪੰਜ ਪੰਜ ਫੁੱਟ ਥੱਲੇ ਜਿਹੜੀਆਂ ਭੱਠੇ ਨੇ ਪੈਲੀਆਂ ਪੁੱਟੀਆਂ, ਉਹਨਾਂ ਖੱਡਿਆਂ ਦੇ ਵਿੱਚ ਸੁੱਟਿਆ ਗਿਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਆਗੂ ਚੀਮਾ ਖੁੱਡੀ ਤੋਂ ਪਰਮਿੰਦਰ ਸਿੰਘ, ਉਹ ਹਾਰਟ ਦਾ ਮਰੀਜ਼ ਹੀ ਆ, ਕਿਉਂਕਿ ਉਹਦਾ ਬਾਈਪਾਸ ਸਰਜਰੀ ਹੋਈ ਆ। ਉਹ ਸਾਹੀਂ ਜਲੰਧਰ ਉਹਨੇ ਰੈਫਰ ਕੀਤਾ, ਉਹਦੀਆਂ ਪਸਲੀਆਂ ਵੀ ਟੁੱਟੀਆਂ। ਇੱਕ ਸਾਡਾ ਅਜੀਤ ਸਿੰਘ ਭਿੱਟੇਵਿੱਡ, ਉਹਦੀ ਨੱਕ ਦੀ ਹੱਡੀ ਟੁੱਟੀ, ਹਰਚੋਵਾਲ ਹਸਪਤਾਲ ਦੇ ਵਿੱਚ ਉਹ ਇਹ ਦਾਖਲ ਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜ਼ਬਰ ਕਰਦੀ ਆ, ਭਗਵੰਤ ਮਾਨ ਸਰਕਾਰ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ, ਤੇ ਪੁਲਿਸ ਦਾ ਰਾਜ ਬਣਾ ਕੇ ਰੱਖਿਆ, ਇਹ ਠੀਕ ਨਹੀਂ ਗਾ, ਕਿਉਂਕਿ ਦੋ ਹਜ਼ਾਰ ਤੇਰਾਂ ਐਕਟ ਦੇ ਮੁਤਾਬਕ ਜਿਹੜਾ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ, ਤੀਹ ਪਰਸੈਂਟ ਯਾੜਾ ਭੱਤਾ ਤੇ ਨਾਲ ਜਿਹੜਾ ਸੱਤਰ ਪਰਸੈਂਟ ਜਿਹੜੀ ਲੋਕਾਂ ਦੀ ਉੱਥੇ ਸਹਿਮਤੀ ਹੋਣੀ ਚਾਹੀਦੀ, ਕਿਉਂਕਿ ਮਜ਼ਦੂਰ ਦਾ ਵੀ ਉਜਾੜਾ ਹੋਣਾ, ਹੋਰਨਾਂ ਦਾ ਵੀ ਉੱਥੇ ਉਜਾੜਾ ਹੋਣਾ, ਕਿਰਤੀ ਲੋਕਾਂ ਦਾ ਵੀ ਉਜਾੜਾ ਹੋਣਾ ਕਿਸਾਨ ਦੇ ਨਾਲ। ਫਿਰ ਇਹਦੇ ਨਾਲ ਖਾਲ ਪਿਆ ਲਿੰਕ ਰੋਡ ਕੇ ਦੀ ਦੇਣਾ ਤੁਸੀਂ, ਜਿਹੜਾ ਹੈਗਾ ਸਰਵਿਸ ਰੋਡ ਕੇ ਦੀ ਦੇਣਾ। ਕਿਸਾਨ ਦੀ ਜ਼ਮੀਨ ਅਗਲੇ ਪਾਸੇ ਰਹਿ ਗਈ ਆ, ਉਹ ਦਸ ਵੀਹ ਮਰਲੇ, ਉਹ ਉਹ ਉਹਦਾ ਉਹਦੇ ਨਾਲ ਸਾਡਾ ਨਿਬੜਿਆ ਜਾਵੇ।
ਅੱਜ ਕੀ ਕਰਨ ਜਾ ਰਹੇ ਹੋ ਸਰ?
ਅੱਜ ਅਸੀਂ ਡੀਸੀ ਦਫ਼ਤਰ ਧਰਨਾ ਦੇਣ ਜਾ ਰਹੇ ਹਾਂ ਸ਼ਾਂਤਮਈ ਢੰਗ ਨਾਲ। ਬਹੁਤ ਵੱਡੇ ਪੱਧਰ ਤੇ ਚੁੱਲ੍ਹਿਆਂ ਤੋਂ ਉੱਠ ਕੇ ਸਾਡੀਆਂ ਭੈਣਾਂ ਵੀ ਆਈਆਂ, ਕਿਉਂਕਿ ਸਾਡੀ ਇਹ ਆਂਦਰਾਂ ਦਾ ਸਵਾਲ ਹੈ, ਸਾਡੀ ਖੇਤੀ ਆ ਜਿਹੜੀ, ਜੇ ਬਚਦੀ ਆ ਤੇ ਫੇਰ ਅਸੀਂ ਬਚਦੇ। ਅਸੀਂ ਨਾ ਵਿਕਾਸ ਕਰ ਲਓ ਜਿੱਥੇ ਤੁਹਾਨੂੰ, ਪਰ ਲੋਕਾਂ ਨੂੰ ਮਿੱਧ ਕੇ ਥੋੜ੍ਹਾ ਕਰੋਗੇ ਵਿਕਾਸ, ਲੋਕਾਂ ਨੂੰ ਮਾਰ ਕੇ ਥੋੜ੍ਹਾ ਕਰੋਗੇ। ਇਹਦੇ ਵਾਸਤੇ ਅਸੀਂ ਸ਼ਾਂਤਮਈ ਢੰਗ ਨਾਲ ਧਰਨਾ ਦੇਣ ਜਾ ਰਹੇ ਹਾਂ। ਸਰਕਾਰ ਸਾਡੀ ਗੱਲ ਸੁਣੇ, ਨਹੀਂ ਸੁਣਦੀ ਤੇ ਲਗਾਤਾਰ ਉੱਥੇ ਬੈਠਾਂਗੇ।
ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ, ਜਿਨ੍ਹਾਂ ਦੀ ਐਫ I R ਕਰ ਲਈਆਂ ਗਈਆਂ, ਉਹ ਅਹ, ਸਹਿਮਤ ਹੈ?
ਪੈਸੇ ਲੈ ਲਏ ਜਿਹੜਾ
ਆ ਬਿਲਕੁਲ, ਅਸੀਂ ਅਸੀਂ ਇਹਨਾਂ ਨੂੰ ਸਾਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਹਿਮਤੀ ਦਿੱਤੀ, ਆਂਦੇ ਉਹਨਾਂ ਦੇ ਖਾਤਿਆਂ 'ਚ ਵੀ ਪੈਸੇ ਪੈ ਗਏ ਆ। ਉਹ ਕਿਸਾਨ ਸਹਿਮਤ ਆ ਵੀ ਕੋਈ ਸਾਡੀ ਬਣਾ ਲਓ ਸੜਕ। ਅਸੀਂ ਇਹਨੇ ਕਿਹੜੀ ਰਾਤ ਰਾਤ ਬਣ ਜਾਣੀ ਆ? ਠੀਕ ਆ, ਬਣਾ ਲਓ ਜਿਹੜੇ ਕਿਸਾਨ ਕਹਿ ਰਿਹਾ, ਪਰ ਜਿਹੜੇ ਕਿਸਾਨ ਲੜਦੇ ਆ ਇਹਨਾਂ ਨੂੰ ਤੁਸੀਂ ਕੁੱਟ ਕੇ ਕੱਢੋਗੇ ਜਾਂ ਇਹਨਾਂ ਦੀਆਂ ਪਸਲੀਆਂ ਤੋੜ ਕੇ ਰਾਹ ਕੱਢੋਗੇ? ਬਿਲਕੁਲ ਨਹੀਂ ਕੱਢਣ ਦਿਆਂਗੇ। ਇੱਥੇ ਲੜਾਂਗੇ, ਇੱਥੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ।
ਇੱਕ ਇੱਕ ਵਾਰ ਬਿਨਾਂ ਲੱਗੋ।